ਤੁਹਾਡੇ ਕੋਲੇ ਕੀ ਕੀ ਹੈ?
ਆਪਣੇ ਕੋਲ ਭਾਜੀ ਹੁਣ ਗੋਲ ਗੱਪੇ ਹੈ, ਟਿੱਕੀ, ਭੱਲਾ, ਪਾਪੜੀ ਸਭ ਕੁਝ ਆਪਣੇ ਕੋਲ, ਸਮੋਸੇ ਵੀ ਹੈ, ਆਲੂ ਦੇ, ਪਨੀਰ ਦੇ, ਸਭ ਕੁਝ ਹੈ।
ਹਾਂਜੀ, ਆਲੂ ਵਾਲੇ, ਪਨੀਰ ਵਾਲੇ, ਟਿੱਕੀ, ਦੇਸੀ ਘਿਓ ਦੀ ਟਿੱਕੀ। ਤੇ ਕਿੰਨ ਕੀ ਪੜ੍ਹਾਈ ਕੀਤੀ ਹੋਈ ਹੈ?
ਆਪਾਂ ਜੀ ਕਰੀ BSC ਕਰੀ ਆਪਾਂ।
ਕਿਵੇਂ ਆ ਸਵਾਦ ਦੱਸੋ ਫਿਰ।
ਜਮਾ ਐਂਡ ਗੱਲਬਾਤ, ਜਮਾ ਸਿਰਾ ਗੱਲਬਾਤ।
ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਸਟੋਰੀ ਲੈ ਕੇ ਆਏ ਆ, ਨਵੀਂ ਜਗ੍ਹਾ ਬਾਰੇ ਦੱਸਦੇ ਆ, ਨਵੇਂ ਬੰਦੇ ਬਾਰੇ ਦੱਸਦੇ ਆ ਤੁਹਾਨੂੰ। ਇਹ ਵੀ ਇੱਕ ਨਵੀਂ ਸਟੋਰੀ ਆ, ਪਾਣੀ ਪੂਰੀ ਨੇਸ਼ਨ। ਠੀਕ ਹੈ ਜੀ। ਇਹ ਗੋਲ ਗੱਪੇ ਬਣਾਉਂਦੇ ਨੇ, ਟਿੱਕੀ ਦੇਸੀ ਘਿਓ ਦੀ। ਤੁਹਾਨੂੰ ਪਹਿਲਾਂ ਇਹਨਾਂ ਦੀ ਸਟਾਲ ਦਿਖਾਉਣਾ। ਆ ਦੇਖੋ, ਬਹੁਤ ਸੋਹਣੀ ਬਣਾਈ ਹੋਈ ਹੈ ਇਹਨਾਂ ਨੇ ਸਟਾਲ, ਬਹੁਤ ਸੋਹਣੀ ਤੇ ਵਧੀਆ ਸਾਫ ਸੁਥਰਾ ਇਹਨਾਂ ਨੇ ਲਾਈ ਹੋਈ ਆ ਸਟਾਲ ਇੱਥੇ। ਆਪਾਂ ਥੋੜੀ ਜਿਹੀ ਫਿਰ ਗੱਲ ਵੀ ਕਰਦੇ ਆਂ ਵੀਰੇ ਨਾਲ। ਪਹਿਲਾਂ ਮੈਨੂੰ ਐਂ ਸੀ ਇੱਕ ਵਾਰੀ ਦਿਖਾ ਦਿਆਂ ਤੁਹਾਨੂੰ ਸਾਰਾ ਕੁਝ ਕਿਵੇਂ ਬਣਦਾ। ਕੋਈ ਨਹੀਂ, ਆ ਜਾ ਪੁੱਤ, ਤੂੰ ਮਿਹਨਤ ਕਰਦਾ, ਤੂੰ ਵੀ ਖੜ ਵਿੱਚ। ਜਿਹੜੇ ਬੰਦਿਆਂ ਦਾ ਪਾ ਯੋਗਦਾਨ ਆ, ਸਾਰਿਆਂ ਨੂੰ ਖੜਾਇਆ ਕਰੋ ਹਨਾ ਵੀ, ਜਿਹੜੇ ਮਿਹਨਤ ਕਰਦੇ ਆ ਹਨਾ ਜੀ। ਅੰਕਲ, ਖਾ ਕੇ ਜਾਂਦੇ ਹੋ ਰੋਜ਼? ਸਵਾਦ ਆ?
ਅੰਕਲ ਚਾਚਾ ਸਾਡਾ।
ਅੱਛਾ, ਆਪਣੀ ਹੋਈ ਆ, ਵਾਹ ਡਨ ਫਿਰ ਤਾਂ। ਲੈ, ਇਹ ਤਾਂ ਸਾਰਿਆਂ ਨੂੰ ਕਹਿੰਦਾ, ਮੈਨੂੰ ਕਹਿੰਦਾ ਤੁਹਾਡੀ ਆ। ਦੱਸੋ ਜੀ, ਇਹ ਬੰਦੇ ਤਾਂ ਹੀ ਤਾਂ ਨਾਈਸ ਆ, ਹੋਰ ਆਪਣੇ ਹੀ ਬੰਦੇ ਆਏ। ਵੀਰੇ ਉਹ ਕਰ ਦੋ ਆਰਡਰ, ਪਹਿਲਾਂ ਫੜਾ ਦੋ। ਕੋਈ ਨਹੀਂ।
ਆ ਜਾਓ, ਆ ਜਾਓ।
ਹਾਂ ਹਾਂਜੀ, ਹੁਣ ਆਓ ਮਾੜਾ ਜਾ। ਕਿਵੇਂ ਹੋ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਸਤਿ ਸ੍ਰੀ ਅਕਾਲ। ਕੀ ਨਾਮ ਆ ਤੁਹਾਡਾ?
ਭਾਜੀ ਮੇਰਾ ਨਾਮ ਕਰਨ ਕਪੂਰ ਹੈ ਜੀ।
ਕਰਨ ਕਪੂਰ।
ਹਾਂਜੀ ਹਾਂਜੀ, ਤਿੰਨ ਫੇਸ ਦੁਰਗੇ ਦਾ ਸਿੰਘ।
ਤੇ ਵੀਰੇ ਉਹ ਤੁਹਾਡਾ ਬ੍ਰਦਰ ਆ ਤਿੰਨ ਫੇਸ ਵਾਲਾ? ਉਹ ਮੈਂ ਵੀਡੀਓ ਪਾਈ ਸੀ ਪਹਿਲਾਂ, ਉਹ ਵੀਰੇ ਦਾ ਬ੍ਰਦਰ ਆ।
ਹਾਂਜੀ,
ਤੇ ਵੀਰੇ ਕਿੰਨ ਕੀ ਪੜ੍ਹਾਈ ਕੀਤੀ ਹੋਈ ਹੈ?
ਆਪਾਂ ਜੀ ਕਰੀ BSC ਕਰੀ ਆਪਾਂ, ਨਾਨ ਮੈਡੀਕਲ, ਰਾਜਸਥਾਨ ਗੰਗਾਨਗਰ ਤੋਂ, ਗੰਗਾਨਗਰ ਦੇ, ਰਾਜਸਥਾਨ ਦੇ।
ਕਿੱਥੋਂ? ਤੇ ਰਹਿਣ ਵਾਲੇ ਕਿੱਥੋਂ ਦੇ ਆ? ਤੇ ਉਹ ਵੀਰਾ ਵੀ ਗੰਗਾ ਨਗਰ ਦਾ, ਉਹ ਤਾਂ ਉੱਥੋਂ ਦਾ ਹਨਾ।
ਉਹ ਇੱਥੇ ਦੇ ਹੈ।
ਓਕੇ, ਅੱਛਾ ਤੁਹਾਡਾ ਦੋਸਤ ਆ ਉਹ।
ਹਾਂਜੀ
ਉਹ ਵੀਰੇ, ਇਹ ਦੋਨੇ ਦੋਸਤ ਸੀਗੇ। ਤੇ ਵੀਰੇ ਇਹ ਕੰਮ ਬਾਰੇ ਕਿਵੇਂ ਸੋਚਿਆ?
ਭਾਜੀ, ਆਪਾਂ ਜੋਬ ਕਰ ਰਹੇ ਸੀ ਪਹਿਲਾਂ ਇੱਥੇ ਹੀ mohali 'ਚ ਹੀ ਕਰ ਰਹੇ ਸੀਗੇ।
ਕਿੱਥੇ?
ਹਾਂਜੀ, best ਹੈ ਹਾਂ, I T company ਸੀਗੀ।
ਅੱਛਾ ਜੀ, I T ਦੀ? ਹਾਂਜੀ।
ਤੇ ਫਿਰ ਉੱਥੇ ਜ਼ਿਆਦਾ ਮਜ਼ਾ ਨਹੀਂ ਆ ਰਿਹਾ ਸੀਗਾ ਭਾਜੀ, ਕੁਛ ਨਾ ਫਰੀਡਮ ਨਹੀਂ ਸੀਗੀ ਬਿਲਕੁਲ ਵੀ। ਫਿਰ ਆਪਾਂ ਆਪਣਾ ਕੰਮ ਸ਼ੁਰੂ ਕਰਿਆ।
ਫਰੀਡਮ ਵੀ ਸੀ, ਇੱਕ ਬੌਂਡਿੰਗ ਹੋ ਜਾਂਦੀ ਹੈ, ਤੇ ਇੱਕ ਦੂਜੀ ਗੱਲ ਵੀ ਉਹ ਆਪਦੇ ਹਿਸਾਬ ਨਾਲ ਛੁੱਟੀ ਛੱਟੀ, ਜੋ ਵੀ ਆਪਦੇ ਕੰਮ 'ਚ ਮੌਜ ਆ।
ਹਾਂਜੀ, ਬੌਂਡਿੰਗ ਬਹੁਤ ਜ਼ਿਆਦਾ ਸੀਗੀ। ਹਾਂਜੀ ਬਿਲਕੁਲ ਜੀ, ਬਿਲਕੁਲ
ਨੌਕਰ ਤਾਂ ਕਿਸੇ ਦੇ ਨੌਕਰ ਹੀ ਹੈ, ਚਾਹੇ ਲੱਖ ਰੁਪਈਆ ਤਨਖਾਹ ਏ।
ਬਿਲਕੁਲ। ਆਪਾਂ ਸ਼ੁਰੂ ਕਰਿਆ ਸੀਗਾ ਇੱਕ ਟੇਬਲ ਤੋਂ ਸਿਰਫ ਗੋਲ, ਆਪਾਂ ਸ਼ੁਰੂ ਕਰਿਆ ਸੀ ਟੇਬਲ, ਸ਼ੁਰੂ ਕਰਿਆ ਟੇਬਲ ਤੋਂ ਸਿਰਫ ਇੱਕ ਆਪਣਾ ਟੇਬਲ ਆਉਂਦਾ ਸੀ ਗੋਲ ਗੱਪਿਆਂ ਦਾ।
ਹਾਂਜੀ। ਅੱਛਾ ਜੀ।
ਹੁਣ ਆਪਣੇ ਦੋ ਕਾਰਟ ਸੀਗੇ ਭਾਜੀ, ਸਭ ਕੁਝ।
ਹਾਂ, ਤੇ ਵੀਰੇ ਸ਼ੁਰੂ ਕਦੋਂ ਕੀਤਾ ਸੀ?
ਆਪਾਂ ਨੂੰ ਦੋ ਸਾਲ ਹੋ ਗਏ ਭਾਜੀ।
ਤੇ ਪਹਿਲਾਂ ਸਿੱਖਿਆ ਸੀ?
ਆਪ ਹੀ ਸੀਗੇ, ਵੀਡੀਓ ਦੇਖ YouTube ਤੇ, ਖੁਦ ਮੱਥਾ ਮਾਰ ਕੇ ਰਿਵਿਊਜ਼ ਤੋਂ
ਅੱਛਾ
ਪਹਿਲਾਂ ਇਹ ਹੁੰਦਾ ਸੀ ਟੇਬਲ, ਇਹਦੇ ਕਦੇ ਕਦੇ
ਆਪ ਹੀ ਸੀਗੇ।
ਅੱਛਾ, ਮਹਾਰਾਜ ਦੀ ਕਿਰਪਾ।
ਗੱਡੀ ਆ ਗਈ ਬੱਗੀ।
ਹਾਂਜੀ,
ਹਾਂ, ਤੇ ਵੀਰੇ ਨਾਮ ਕੀ ਆ ਤੁਹਾਡਾ?
ਹੌਲੀ ਹੌਲੀ ਦੋ ਬੱਗੀਆਂ ਹੋ ਗਈਆਂ ਬਸ।
ਕਰਨ ਭਾਜੀ, ਕਰਨ ਕਪੂਰ।
ਓਕੇ, ਕਰਨ ਵੀਰੇ, ਤੇ ਇਹ ਉਹ ਜਾਣੀ ਕਿ ਪਹਿਲਾਂ ਇੱਕ ਸ਼ੁਰੂ ਕੀਤੀ ਸੀ?
ਪਹਿਲਾਂ ਭਾਜੀ ਇੱਕ ਆਪਾਂ ਇਕੱਠੇ ਸੀ ਪਹਿਲਾਂ, ਇੱਕ ਸਿੰਗਲ ਟੇਬਲ ਸੀਗਾ, ਉਹ ਸਿਰਫ ਗੋਲ ਗੱਪੇ ਸ਼ੁਰੂ ਕਰੇ ਸੀ ਆਪਾਂ ਗੁਰਦੁਆਰਾ ਸਾਹਿਬ ਸਾਹਮਣੇ ਇੱਥੇ ਗਿਆਰਾਂ ਫੇਸ ਸੀ।
ਓਕੇ, ਠੀਕ ਹੈ। ਹਾਂਜੀ ਹਾਂਜੀ। ਤੇ ਹੁਣ ਤੁਹਾਡੇ ਕੋਲੇ ਕੀ ਕੀ ਹੈ?
ਆਪਣੇ ਕੋਲ ਭਾਜੀ ਹੁਣ ਗੋਲ ਗੱਪੇ ਹੈ, ਟਿੱਕੀ, ਭੱਲਾ, ਪਾਪੜੀ ਸਭ ਕੁਝ ਆਪਣੇ ਕੋਲ, ਸਮੋਸੇ ਵੀ ਹੈ, ਆਲੂ ਦੇ, ਪਨੀਰ ਦੇ, ਸਭ
ਹਾਂਜੀ, ਆਲੂ ਵਾਲੇ, ਪਨੀਰ ਵਾਲੇ, ਟਿੱਕੀ, ਦੇਸੀ ਘਿਓ ਦੀ ਟਿੱਕੀ ਸਭ।
ਇਹ ਸਭ ਕੁਝ ਭਾਜੀ ਆਪਾਂ ਆਪ ਹੀ ਰੈਡੀ ਕਰਦੇ ਹਾਂ।
ਓਕੇ, ਤੇ ਘਰੇ ਹੈਲਪ ਕਰਾਉਂਦਾ ਕੋਈ ਕਿ ਦੋਨੇ ਹੀ?
ਹਾਂਜੀ, ਘਰੇ ਹੀ ਆਪ ਹੀ ਰੈਡੀ ਰੱਖੇ ਆ ਬੰਦੇ, ਲੇਬਰ ਵੀ ਆਪ ਹੀ ਰੈਡੀ ਕਰਦੇ ਸਭ ਕੁਝ।
ਅੱਛਾ, ਠੀਕ ਹੈ। ਤੇ ਕਿੰਨੇ ਵਜੇ ਆ ਜਾਂਦੇ ਹੋ?
ਇੱਥੇ ਭਾਜੀ ਆਪਾਂ ਆਉਂਦੇ ਹਾਂ ਸਾਢੇ ਗਿਆਰਾਂ ਬਾਰਾਂ ਵਜੇ ਆ ਜਾਂਦੇ ਹਾਂ ਹੁਣ ਸਮੋਸੇ ਸ਼ੌਕ ਨਾਲ ਭਾਜੀ ਪੂਰਾ ਰੀਲ ਲੱਗ ਗਿਆ ਭਾਜੀ।
ਠੀਕ ਹੈ। ਤੇ ਆ ਜਿਹੜਾ ਕੰਮ ਪੂਰੇ ਸ਼ੌਂਕ ਨਾਲ ਕੀਤਾ ਹੈ, ਇਹ ਕਿਹਨੇ ਬਣਾਏ ਸੀ?
ਇਹ ਸਾਡੇ ਕਸਟਮਰ ਹੈ ਇੱਕ ਪੱਕੇ, ਉਹਨਾਂ ਨੇ ਬਣਾਏ ਸੀਗੇ।
ਹਾਂਜੀ, ਦੱਸੋ ਸਟੋਰੀ ਇਹਦੀ।
ਇਹ ਗੋਲਗੱਪੇ ਖਾਣੇ ਸਾਡੇ ਕੋਲ ਤੇ ਉਹਨਾਂ ਨੂੰ ਸਾਡੇ ਕੋਲ ਬਹੁਤ ਚੰਗੇ ਲੱਗੇ ਤੇ ਉਹ ਕਹਿੰਦੇ ਤੁਹਾਡੇ ਵਾਸਤੇ।
ਅੱਛਾ ਅੱਛਾ, ਇਹ ਕੁੜੀ ਹੈ ਮੈਨੂੰ ਲੱਗਦਾ ਆ ਭੈਣ ਨੇ ਮੈਨੂੰ ਲੱਗਦਾ ਇਹਦਾ ਨਾਮ ਵੀ ਆ ਲਿਖਿਆ ਆਰਟਮੇਟ।
ਹਾਂਜੀ ਮੈਡਮ।
ਇਹਨਾਂ ਨੇ ਇਹ ਬਣਾਏ ਨੇ। ਆ ਦੇਖੋ, ਬੜੇ ਵਧੀਆ। ਇਹਨਾਂ ਦੀ ਜਿਹੜੀ ਕਾਰਟ ਆ ਬਹੁਤ ਸੋਹਣੀ ਆ, ਬੜੀ ਪਿਆਰੀ ਆ, ਸਾਫ ਸੁਥਰੀ ਆ। ਤੇ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜੇ ਗੋਲ ਗੱਪੇ ਆ ਇਹਨਾਂ ਕੋਲੇ ਸੂਜੀ ਵਾਲੇ ਨਹੀਂ ਹੁੰਦੇ, ਆਟਾ ਸੂਜੀ ਮਿਕਸ ਕਰੰਚੀ ਗੋਲ ਗੱਪੇ ਪੂਰੇ ਪ੍ਰੋਪਰ, ਬਹੁਤ ਸਵਾਦ ਹੁੰਦੇ ਆ।
ਹਾਂਜੀ ਭਾਜੀ, ਕ੍ਰਿਸਪੀ ਹੁੰਦੇ ਪੂਰੇ।
ਮੈਂ ਟਰਾਈ ਵੀ ਕੀਤੇ ਆ, ਮੈਂ ਰੋਜ਼ ਹੀ ਟਰਾਈ ਜਦੋਂ ਲੰਘਦਾ ਵੜਦਾ ਇਹਨਾਂ ਤੋਂ ਖਾ ਕੇ ਜਾਂਦਾ। ਇੱਕ ਇਹਨਾਂ ਦੀ ਤਿੰਨ ਫੇਜ਼ ਆ ਨਾ, ਥ੍ਰੀ ਵੀ ਵਨ ਚ, ਹਾਂਜੀ, ਜਨਤਾ ਮਾਰਕੀਟ 'ਚ।
ਤਿੰਨ ਫੇਸ ਭਾਜੀ, ਥ੍ਰੀ ਵੀ ਵਨ ਜਨਤਾ ਮਾਰਕੀਟ।
ਤੇ ਇੱਕ ਇਹਨਾਂ ਦੀ ਗਿਆਰਾਂ ਫੇਜ਼ ਆ, ਪੈਟਰੋਲ ਪੰਪ ਆ ਗਿਆਰਾਂ ਫੇਜ਼ ਵਾਲਾ, ਦੇਖ ਲਓ ਬਸ ਇਹਦੀ ਕੰਧ ਦੇ ਇੱਧਰਲੇ ਪਾਸੇ ਇਹਨਾਂ ਦੀ ਕਾਰਟ ਆ।
ਹਾਂਜੀ
ਤੇ ਵੀਰੇ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਭਾਜੀ, ਆਪਾਂ ਗਿਆਰਾਂ ਸਾਢੇ ਗਿਆਰਾਂ ਜਾਂਦੇ ਹਾਂ ਜੀ,
ਠੀਕ ਹੈ, ਤੇ ਕਿੰਨੇ ਵਜੇ ਤੱਕ?
ਦਸ ਵਜੇ ਤੱਕ।
ਨਹੀਂ ਨਹੀਂ, ਆ ਕਿੰਨੇ ਵਜੇ ਜਾਂਦੇ ਹੋ?
ਸਾਢੇ ਗਿਆਰਾਂ ਬਾਰਾਂ ਵਜੇ ਹੁਣ ਸ਼ੁਰੂ ਕਰਤਾ ਆਉਣਾ। ਆਪਣੇ ਕੋਲ ਸਮੋਸੇ ਆ ਨਾ, ਪਹਿਲਾਂ ਆਪਾਂ ਚਾਰ ਵਜੇ ਆਉਂਦੇ ਸੀ ਪਹਿਲਾਂ, ਹੁਣ ਗਿਆਰਾਂ ਬਾਰਾਂ ਵਜੇ ਆ ਜਾਂਦੇ ਆਪਾਂ ਜੀ, ਪੂਰਾ ਦਿਨ।
ਅੱਛਾ, ਪਹਿਲਾਂ ਲੇਟ ਆਉਂਦੇ ਸੀ ਨਾ। ਹਾਂਜੀ ਹਾਂਜੀ, ਮਤਲਬ ਪੂਰਾ ਦਿਨ ਹੀ ਜਦੋਂ ਨੂੰ ਲੋਕ ਇੱਥੇ ਨਿਕਲਦੇ ਆ ਬਸ, ਤੇ ਰਾਤ ਨੂੰ ਦਸ ਗਿਆਰਾਂ ਵਜੇ ਤੱਕ, ਬਾਰਾਂ ਘੰਟੇ ਹੀ ਹੋ ਗਏ।
ਹਾਂਜੀ ਬਿਲਕੁਲ, ਦਸ ਵਜੇ ਤੱਕ ਭਾਜੀ। ਹਾਂਜੀ,
ਹਾਂ, ਤੇ ਇੱਥੇ ਖੜਦੇ ਨੇ, ਨਾਲ ਅੰਕਲ ਹੁੰਦੇ ਨੇ, ਠੀਕ ਹੈ, ਉਹ ਫਾਦਰ ਨੇ ਦੂਸਰੇ ਵੀਰੇ ਦੇ, ਤੇ ਇੱਥੇ ਇਹ ਖੜਦੇ ਨੇ। ਉੱਧਰ ਜਾਓ, ਇੱਧਰ ਜਾਓ, ਸਾਰੇ ਪਾਸੇ ਇੱਕੋ ਜਿਹਾ ਹੀ ਆ। ਚਲੋ ਆਪਾਂ ਗੋਲ ਗੱਪੇ ਖਾਂਦੇ ਆ।
ਥੋੜਾ ਜਿਹਾ ਕਵਰ ਕਰ ਲਓ, ਐਵੇਂ ਕੈਮਰਾ ਘੁਮਾ ਲਓ ਮਾੜਾ ਜਿਹਾ, ਰਸ਼ ਦਿਖਾ ਲਓ।
ਘਮਾਦਾ ਦੇਖੋ ਲੈ, ਹੋਰ ਸਾਰੇ ਖਾਣ ਵਾਲੇ ਖੜੇ ਆ। ਰੋਜ਼ ਖਾ ਕੇ ਜਾਂਦੇ ਹੋ?
ਹਾਂ ਹਾਂ ਬਈ, ਡੇਲੀ ਬਹੁਤ ਘੈਂਟ ਘੈਂਟ ਆ।
ਕਿਵੇਂ ਆ ਸਵਾਦ ਦੱਸੋ ਫਿਰ? ਹੈ ਜੀ, ਸਵਾਦ ਆ ਪੂਰੇ? ਤਾਂ ਹੀ ਆਉਣੇ। ਕਿੱਥੋਂ ਆਏ ਆ?
ਅੱਸੀ ਸੈਕਸ਼ਨ।
ਉਧਰੋਂ ਖਾਣ ਆਏ ਆ। ਦੇਖ ਲਓ, ਦੁਕਾਨਾਂ ਤਾਂ ਉੱਥੇ ਵੀ ਹੈਗੀਆਂ ਨੇ, ਪਰ ਇੱਥੋਂ ਸਪੈਸ਼ਲ ਖਾਣ ਆਏ ਆ ਤੁਸੀਂ, ਹਨਾ? ਜੇ ਚੀਜ਼ ਕਿਸੇ ਦੀ ਚੀਜ਼ ਸਵਾਦ ਆ ਤਾਂ ਹੀ ਆਉਂਦੇ ਨੇ। ਠੀਕ ਹੈ ਜੀ, ਆ ਲਓ ਇੱਕ ਵਾਰੀ ਮਾਰੋ ਦਰਸ਼ਨ। ਇੱਕ ਵਾਰੀ ਆ ਟਿੱਕੀ ਆ, ਸਮੋਸੇ ਆ ਪਨੀਰ ਵਾਲੇ ਤੇ ਸਮੋਸੇ ਆਲੂ ਵਾਲੇ ਸਬਜ਼ੀ ਨਾਲ। ਤਾਂ ਹੀ ਇਹਨਾਂ ਨੇ ਹੁਣ ਮਤਲਬ ਸ਼ੁਰੂ ਕੀਤਾ ਟਾਈਮ ਨਾਲ ਆਉਣਾ, ਵੀ ਇਹਨਾਂ ਦਾ ਆਹ ਚੀਜ਼ਾਂ ਜਿਹੜੀਆਂ ਦਿਨ 'ਚ ਵਿਕਦੀਆਂ ਨੇ, ਗੋਲ ਗੱਪੇ ਵਿਕਦੇ ਆ ਸ਼ਾਮ ਨੂੰ, ਤੇ ਬਹੁਤ ਟੇਸਟੀ ਬਣਾਉਂਦੇ ਆ। ਇੱਕ ਵਾਰੀ ਟਰਾਈ ਜ਼ਰੂਰ ਕਰੋ। ਬਾਕੀ ਇਦਾਂ ਦੇ ਜਿਹੜੇ ਮਿਹਨਤੀ ਬੰਦੇ ਆ, ਤੁਹਾਨੂੰ ਪਤਾ ਇਹਨਾਂ ਨੂੰ ਦੇਖ ਕੇ ਫਿਰ ਹੋਰ ਮੁੰਡੇ ਕੁੜੀਆਂ ਕੰਮ ਕਰਨਗੇ। ਇਹ ਵੀ ਚੰਗੀ ਚੀਜ਼ ਹੈ ਇੱਕ, ਬਹੁਤ ਵਧੀਆ ਮਤਲਬ ਇਹਨਾਂ ਦਾ ਉਪਰਾਲਾ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਕੰਮਕਾਰ ਨੂੰ ਇਹਨਾਂ ਦੇ ਨੂੰ ਭਾਗ ਲਾਵੇ ਤੇ ਹੋਰ ਮਿਹਨਤ ਕਰਨ ਇਹ। ਲਓ ਜੀ, ਆਹ ਇਹਨਾਂ ਦਾ ਬੋਰਡ ਆ, ਮਤਲਬ ਆਹ ਆਹ ਚੀਜ਼ਾਂ ਹੁੰਦੀਆਂ ਇਹਨਾਂ ਕੋਲੇ। ਆਹ ਇਹਨਾਂ ਦੇ ਨੰਬਰ ਹੈ ਜੀ ਸੱਤ ਜ਼ੀਰੋ ਜ਼ੀਰੋ ਨੌਂ ਚਾਰ ਪੰਜ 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 ਨੌਂ ਸੱਤ, ਸੱਤ ਸੌ ਚੁਰਾਨਵੇਂ ਪਚਵੰਜਾ ਪੰਜ ਸੌ ਸਤਾਨਵੇਂ, ਪਚਾਸੀ ਦੋ ਸੌ ਪਚਾਨਵੇਂ, ਤੇਈ ਤਿੰਨ ਸੌ ਉਨਤਾਲੀ। ਠੀਕ ਹੈ ਜੀ। ਲਓ ਜੀ, ਗੰਗਾ ਨਗਰ ਵਾਲਿਓ ਕਰੋ ਸਪੋਰਟ ਬੰਦੇ ਨੂੰ। ਠੀਕ ਹੈ ਜੀ, ਸ਼ੁਕਰੀਆ।